ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੋ ਖਬਰਾਂ ਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਾਂਗੇ ਕਿ ਇੱਕ ਤਾਂ ਬੀਤੇ ਕੱਲ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਜਿਹੜੀਆਂ ਸੀ ਉਹ ਮੁਕੰਮਲ ਹੋ ਗਈਆਂ ਔਰ ਉਸ ਤੋਂ ਬਾਅਦ ਇੱਕ ਸੌ ਚਾਰ ਭਾਰਤੀ ਜਿਹੜੇ ਭਾਰਤ ਆਏ ਨੇ, ਉਹਨਾਂ ਦੇ ਐਕਸਪੀਰੀਅੰਸ ਕਿੱਦਾਂ ਦੇ ਰਹੇ, ਉਹਨਾਂ ਦੇ ਵੱਲੋਂ ਆ ਕੇ ਜਦੋਂ ਗੱਲਬਾਤ ਕੀਤੀ ਜਾ ਰਹੀ ਹੈ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਇਆ। ਸਭ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਦੀ ਜੇਕਰ ਗੱਲ ਕਰੀਏ ਤੇ ਕੱਲ ਦਿੱਲੀ ਦੀਆਂ ਸੱਤਰ ਵਿਧਾਨ ਸਭਾ ਚੋਣਾਂ ਦੇ ਉੱਤੇ VOTING ਹੋਈ ਹੈ। VOTING ਬੜੇ ਸੁਚੱਜੇ ਢੰਗ ਦੇ ਨਾਲ ਹੋਈ ਹੈ, ਕਿਤੇ ਬਹੁਤ ਜ਼ਿਆਦਾ ਲੜਾਈ ਝਗੜੇ ਦੀਆਂ ਖਬਰਾਂ ਸਾਹਮਣੇ ਨਹੀਂ ਆਈਆਂ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ। ਪਰ ਚਿੰਤਾ ਦੀ ਗੱਲ ਇਹ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀ, ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਬਾਰਾਂ ਸੂਬਿਆਂ ਦੇ ਮੁੱਖ ਮੰਤਰੀ ਤੱਕ ਭਾਜਪਾ ਦੇ ਲਈ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਆਮ ਆਦਮੀ ਪਾਰਟੀ ਦੀ ਸਾਰੀ ਦਿੱਲੀ ਦੀ ਲੀਡਰਸ਼ਿਪ ਤੋਂ ਇਲਾਵਾ ਪੂਰੇ ਪੰਜਾਬ ਦੀ ਲੀਡਰਸ਼ਿਪ, ਹਾਲਾਂਕਿ ਪੰਜਾਬ ਦੇ ਜਿਹੜੇ ਚੇਅਰਮੈਨ ਕਈ ਵਿਭਾਗਾਂ ਦੇ ਵਿੱਚ ਲਾਏ ਹੋਏ ਨੇ ਉਹਨਾਂ ਤੱਕ ਲੈ ਕੇ ਸਾਰੇ ਦੀ ਸਾਰੀ ਪੰਜਾਬ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਸੀ, ਮੁੱਖ ਮੰਤਰੀ ਸਮੇਤ ਸਾਰੇ ਦਿੱਲੀ ਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਕੀਤਾ। ਔਰ ਪਿਛਲੇ ਇੱਕ ਸਾਲ ਤੋਂ ਇਹ ਚੋਣ ਪ੍ਰਚਾਰ ਚੱਲ ਰਿਹਾ ਸੀ, ਪਰ ਪਿਛਲੇ ਡੇਢ ਕੁ ਮਹੀਨੇ ਤੋਂ ਤਾਂ ਜਾਣੀ ਕਿ ਚੋਣ ਪ੍ਰਚਾਰ ਦੀ ਹਨੇਰੀ ਆਈ ਪਈ ਸੀ ਦਿੱਲੀ ਦੇ ਵਿੱਚ। ਕਾਂਗਰਸ ਪਾਰਟੀ ਦੇ ਵੱਲੋਂ ਚਾਹੇ ਰਾਹੁਲ ਗਾਂਧੀ ਦੀ ਗੱਲ ਕਰ ਲਓ, ਚਾਹੇ ਤੁਸੀਂ ਪ੍ਰਿਯੰਕਾ ਗਾਂਧੀ ਦੀ ਗੱਲ ਕਰ ਲਓ, ਮਤਲਬ ਪੂਰੇ ਪੰਜਾਬ ਦੀ ਲੀਡਰਸ਼ਿਪ, ਪੂਰੇ ਦੇਸ਼ ਦੀ ਜਿਹੜੀ ਲੀਡਰਸ਼ਿਪ ਹੈ, ਵੱਡੀਆਂ ਵੱਡੀਆਂ ਸਿਆਸੀ ਪਾਰਟੀਆਂ ਨੇ, ਅਖਿਲੇਸ਼ ਯਾਦਵ ਤੱਕ ਨੇ ਆ ਕੇ ਚੋਣ ਪ੍ਰਚਾਰ ਕੀਤਾ ਦਿੱਲੀ ਦੇ ਵਿੱਚ। ਪਰ ਦਿੱਲੀ ਦੇ ਹਾਲਾਤ ਇਹ ਰਹੇ ਨੇ ਕਿ ਇੰਨਾ ਚੋਣ ਪ੍ਰਚਾਰ ਹੋਣ ਦੇ ਬਾਵਜੂਦ ਵੀ ਦਿੱਲੀ ਦੇ ਚਾਲੀ ਫੀਸਦ ਲੋਕ ਘਰਾਂ ਦੇ ਵਿੱਚੋਂ ਵੋਟ ਪਾਉਣ ਦੇ ਲਈ ਹੀ ਨਹੀਂ ਨਿਕਲੇ। ਮਤਲਬ ਕਿ ਸੌ ਫੀਸਦ ਜਿਹੜੀ ਵੋਟ ਪੈਣੀ ਚਾਹੀਦੀ ਸੀ, ਇੱਕ ਕਰੋੜ ਪਚਵੰਜਾ ਲੱਖ ਦੇ ਕਰੀਬ ਜਿਹੜੇ ਵੋਟਾਂ ਪੈਣੀਆਂ ਸੀ, ਲੋਕ ਨੇ ਜਿਹੜੇ ਵੋਟਾਂ ਪਾਉਣ ਦੇ ਲਈ ਵਾਜਬ ਸੀਗੇ, ਪਰ VOTING ਜਿਹੜੀ ਹੈ ਉਹ ਸੱਠ ਫੀਸਦ ਹੋਈ ਹੈ। ਮੰਨ ਕੇ ਚੱਲੋ ਕਿ ਤੁਸੀਂ ਜੇ ਸੌ ਬੰਦਿਆਂ ਨੇ ਵੋਟਾਂ ਪਾਣੀਆਂ ਸੀ ਤੇ ਸੱਠ ਬੰਦੇ ਹੀ ਘਰਾਂ ਦੇ ਵਿੱਚੋਂ ਵੋਟ ਪਾਉਣ ਦੇ ਲਈ ਨਿਕਲੇ ਨੇ, ਚਾਲੀ ਲੋਕ ਘਰਾਂ ਦੇ ਵਿੱਚੋਂ ਵੋਟ ਪਾਉਣ ਦੇ ਲਈ ਨਿਕਲੇ ਹੀ ਨਹੀਂ। ਇਹ ਰਹੀ VOTING ਦੀ ਗੱਲ ਕਿ ਬਹੁਤ ਸਾਰਾ ਪ੍ਰਚਾਰ ਹੋਣ ਦੇ ਬਾਵਜੂਦ ਵੀ ਲੋਕ ਆਖਰ ਘਰਾਂ ਦੇ ਵਿੱਚੋਂ ਨਿਕਲੇ ਕਿਉਂ ਨਹੀਂ, ਇਹ ਵੱਡਾ ਸਵਾਲ ਹੈ। ਕੀ ਲੋਕਾਂ ਦਾ ਇਹਨਾਂ ਸਿਆਸੀ ਪਾਰਟੀਆਂ ਦੇ ਉੱਤੋਂ ਵਿਸ਼ਵਾਸ ਉੱਠ ਗਿਆ? ਕੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਵਾਅਦੇ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਕੀਤੇ ਨੇ ਕਿ ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ, ਉਹ ਪਿਛਲੀ ਵਾਰ ਚਾਹੇ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਐਤਕੀ ਕੋਈ ਆ ਕੇ ਲੱਖ ਰੁਪਏ ਦਾ ਵੀ ਜੇ ਜ਼ਿਕਰ ਕਰ ਦੇਵੇ ਤੇ ਉਹ ਕਹਿੰਦੇ ਪਿਛਲਿਆਂ ਨੇ ਕਿਹੜਾ ਦੇ ਦਿੱਤਾ ਸੀ ਜਿਹੜਾ ਇਹਨਾਂ ਨੇ ਦੇ ਦੇਣਾ। ਸੋ ਸ਼ਾਇਦ ਲੋਕਾਂ ਦੇ ਵਿੱਚ ਐਸੀ ਐਸੀਆਂ ਚੀਜ਼ਾਂ ਦੇਖਣ ਨੂੰ ਜ਼ਰੂਰ ਮਿਲੀਆਂ ਜਿਹੜੀ ਚਾਲੀ ਫੀਸਦ ਵੋਟ ਹੀ ਨਹੀਂ ਹੋਈ ਦਿੱਲੀ ਦੇ ਵਿੱਚ। ਜਿਹੜੀ ਸੱਠ ਫੀਸਦ ਵੋਟ ਹੋਈ ਹੈ ਉਸ ਦੇ ਵਿੱਚ ਰੁਝਾਨ ਸ਼ਾਮ ਨੂੰ ਆਣੇ ਸ਼ੁਰੂ ਹੋ ਗਏ ਸੀ, ਐਗਜ਼ਿਟ ਪੋਲ ਜਿਹੜੇ ਸਰਵੇ ਕਰਦੇ ਨੇ ਉਹ ਸ਼ਾਮ ਨੂੰ ਆਣੇ ਸ਼ੁਰੂ ਹੋ ਗਏ, ਉਹਦੇ ਤੇ ਵੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ VOTING ਸੁਚੱਜੇ ਢੰਗ ਦੇ ਨਾਲ ਹੋਈ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਜਿਹੜਾ ਜ਼ੋਰ ਲਾਇਆ ਗਿਆ ਸੀ, ਸੱਠ ਫੀਸਦ ਲੋਕ ਨਿਕਲ ਕੇ ਸਾਹਮਣੇ ਆਏ ਨੇ। ਹਾਲਾਂਕਿ ਦੋ ਹਜ਼ਾਰ ਵੀਹ ਦੇ ਵਿੱਚ ਬਾਹਠ ਪੁਆਇੰਟ ਕੁਛ ਫੀਸਦ VOTING ਹੋਈ ਸੀ, ਯਾਨੀ ਕਿ ਪਿਛਲੀ ਵਾਰ ਦੇ ਨਾਲੋਂ ਵੀ ਇਹ ਵੋਟ ਘੱਟ ਰਹੀ ਹੈ। ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੈਂਹਠ ਫੀਸਦ ਪੈਂਹਠ ਪੁਆਇੰਟ ਕੁਝ ਫੀਸਦ ਵੋਟ VOTING ਹੋਈ ਸੀ। ਮਤਲਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੱਧ ਲੋਕ ਘਰਾਂ ਚੋਂ ਨਿਕਲ ਕੇ ਆਏ ਸੀ ਵੋਟ ਕਰਨ ਦੇ ਲਈ, ਦੋ ਹਜ਼ਾਰ ਵੀਹ ਦੇ ਵਿੱਚ ਥੋੜੇ ਘਟ ਗਏ ਔਰ ਦੋ ਹਜ਼ਾਰ ਪੱਚੀ ਆਂਦੇ ਆਂਦਿਆਂ ਦਿੱਲੀ ਦੇ ਵਿੱਚ ਸੱਠ ਫੀਸਦ ਲੋਕ ਰਹਿ ਗਏ ਨੇ ਜਿਹੜੇ VOTING ਕਰਨ ਦੇ ਲਈ ਜਾ ਰਹੇ ਨੇ। ਹਾਲਾਂਕਿ ਇਹ ਬਾਰ-ਬਾਰ ਇਲਜ਼ਾਮ ਜ਼ਰੂਰ ਲੱਗਦੇ ਨੇ ਕਿ ਦਿੱਲੀ ਦੇ ਵਿੱਚ ਵੋਟਾਂ ਕਈ ਦਿਨਾਂ ਦੇ ਵਿੱਚ ਹੀ ਜਾਲੀ ਵੋਟਾਂ ਬਣ ਗਈਆਂ, ਸਾਰਾ ਕੁਝ ਹੋ ਗਿਆ। ਤੁਸੀਂ ਅੰਦਾਜ਼ਾ ਲਗਾਓ ਜੇ ਜੇਕਰ ਵਾਕਈ ਜਾਲੀ ਵੋਟਾਂ ਬਣੀਆਂ ਸੀ, ਹਾਲਾਂਕਿ ਅਸੀਂ ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਸਿਆਸੀ ਪਾਰਟੀਆਂ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਲਗਾਉਂਦੀਆਂ ਨੇ, ਪਰ ਭਾਰਤ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਪੂਰੀ ਦੁਨੀਆ ਦੇ ਵਿੱਚ ਉਸ ਦਾ ਚਰਚਾ ਹੁੰਦਾ ਹੈ, ਕਿਉਂਕਿ ਐਡੇ ਵੱਡੇ ਲੋਕਤੰਤਰ ਦੀ VOTING ਕਰਾਉਣਾ ਔਰ ਬੜੇ ਸੁਚੱਜੇ ਢੰਗ ਦੇ ਨਾਲ VOTING ਕਰਾਉਣਾ, ਸੋ ਇਲੈਕਸ਼ਨ ਕਮਿਸ਼ਨ ਦੇ ਉੱਤੇ ਵੀ ਕੋਈ ਸਵਾਲ ਨਹੀਂ ਹੈ। ਪਰ ਅਸੀਂ ਸਿਆਸੀ ਪਾਰਟੀਆਂ ਦੀ ਗੱਲ ਕਰਦੇ ਹਾਂ। ਸਿਆਸੀ ਪਾਰਟੀਆਂ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਉਂਦੀਆਂ ਸੀ ਕਿ ਵੋਟਾਂ ਜਿਹੜੀਆਂ ਗਲਤ ਤਰੀਕੇ ਦੇ ਨਾਲ ਬਣੀਆਂ ਨੇ। ਜੇ ਤੁਸੀਂ ਉਹਨਾਂ ਗਲਤ ਤਰੀਕੇ ਨਾਲ ਬਣੀਆਂ ਹੋਈਆਂ ਵੋਟਾਂ ਦਾ ਜ਼ਿਕਰ ਕਰ ਲਓ, ਜੇ ਉਹੀ ਲੋਕ ਜਿਨ੍ਹਾਂ ਨੇ ਵਾਕਈ ਗਲਤ ਤਰੀਕੇ ਨਾਲ ਬਣਵਾਈਆਂ ਸੀ, ਜੇ ਉਹੀ ਲੋਕ ਵੋਟ ਕਰਨ ਦੇ ਲਈ ਚਲੇ ਗਏ, ਤੇ ਇਹਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਜਿਹੜੇ ਦਿੱਲੀ ਦੇ ਵਸਨੀਕ ਨੇ ਉਹ ਵੋਟ ਕਰਨ ਦੇ ਲਈ ਘਰਾਂ ਚੋਂ ਨਿਕਲੇ ਹੀ ਨਹੀਂ। ਸੋ ਬੜੇ ਸਵਾਲ ਨੇ ਇਹ ਦਿੱਲੀ ਦੇ ਲੋਕਾਂ ਦੇ ਉੱਪਰ ਖੜੇ ਹੋ ਰਹੇ ਨੇ। ਪਰ ਜਿਹੜੀ ਗੱਲ ਹੁਣ ਆਪਾਂ ਮੇਨ ਕਰਨੀ ਆ ਉਹ ਇਹ ਹੈ ਕਿ ਸੱਤਰ ਦਾ ਵਿਧਾਨ ਸਭਾ ਦਾ ਸੀਟਾਂ ਨੇ ਦਿੱਲੀ ਦੇ ਵਿੱਚ, ਛੱਤੀ ਦਾ ਬਹੁਮਤ ਦਾ ਅੰਕੜਾ ਹੈ। ਜਿਹੜੀ ਪਾਰਟੀ ਨੂੰ ਛੱਤੀ ਸੀਟਾਂ ਮਿਲ ਜਾਣਗੀਆਂ, ਛੱਤੀ ਉਹਦੇ ਕੈਂਡੀਡੇਟ ਜਿੱਤ ਜਾਣਗੇ, ਮਤਲਬ ਉਹਦੀ ਸਰਕਾਰ ਬਹੁਮਤ ਦੇ ਨਾਲ ਬਣ ਜਾਣੀ ਹੈ। ਦੋ ਹਜ਼ਾਰ ਵੀਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਹਠ ਐਮ ਐਲ ਏ ਜਿੱਤੇ ਸੀਗੇ, ਉਹਨਾਂ ਨੇ ਸਰਕਾਰ ਬਣਾਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਤਾਹਠ ਐਮ ਐਲ ਏ ਜਿੱਤੇ ਸੀ ਆਮ ਆਦਮੀ ਪਾਰਟੀ ਦੇ, ਪਰ ਇਸ ਵਾਰ ਸਰਵੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਹੀਂ ਆ ਰਹੇ। ਆਮ ਆਦਮੀ ਪਾਰਟੀ ਹਾਰਦੇ ਹੋਏ ਸਰਵੇ ਦਿਖਾ ਰਹੇ ਨੇ। ਹਾਲਾਂਕਿ ਸਰਵੇ ਬਿਲਕੁਲ ਸੱਚ ਨਹੀਂ ਹੁੰਦੇ, ਇਹ ਤੁਸੀਂ ਹਰਿਆਣਾ ਦੀਆਂ ਚੋਣਾਂ 'ਚ ਵੀ ਦੇਖ ਲਿਆ, ਮਹਾਰਾਸ਼ਟਰ 'ਚ ਵੀ ਦੇਖ ਲਿਆ, ਉਸ ਤੋਂ ਇਲਾਵਾ ਜਿਹੜੀਆਂ ਆਮ ਚੋਣਾਂ ਹੋਈਆਂ ਸੀ ਪਾਰਲੀਮੈਂਟ ਦੀਆਂ, ਜਿਹਦੇ ਵਿੱਚ ਸਾਰੇ ਸਰਵੇ ਦਿਖਾ ਰਹੇ ਸੀ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹਨਾਂ ਦੀ ਪਾਰਟੀ ਚਾਰ ਸੌ ਤੋਂ ਵੀ ਵੱਧ ਲੈ ਜਾਏਗੀ, ਤਿੰਨ ਸੌ ਪਝੱਤਰ ਤਾਂ ਵੱਟ ਤੇ ਪਈਆਂ ਨਾ, ਉਹ ਨਹੀਂ ਆਈਆਂ ਸੀ, ਉਹ ਸਰਵੇ ਹੀ ਦਿਖਾ ਰਹੇ ਸੀ ਉਹ ਸਾਰੇ। ਇਸ ਕਰਕੇ ਹੁਣ ਕੁਝ ਸਰਵੇ ਜਿਹੜੇ ਨੇ ਦਿੱਲੀ ਦੇ ਵਿੱਚ ਐਗਜ਼ਿਟ ਪੋਲ ਜਿਹੜੇ ਨੇ ਉਹ ਇਹ ਦਿਖਾ ਰਹੇ ਨੇ ਕਿ ਭਾ ਗਿਆਰਾਂ ਐਗਜ਼ਿਟ ਪੋਲਾਂ ਦੀ ਜੇਕਰ ਗੱਲ ਕਰੀਏ ਤੇ ਉਹਦੇ ਵਿੱਚੋਂ ਨੌ ਐਗਜ਼ਿਟ ਪੋਲ ਕਹਿੰਦੇ ਨੇ ਕਿ ਭਾਜਪਾ ਦੀ ਸਰਕਾਰ ਦਿੱਲੀ ਦੇ ਵਿੱਚ ਬਣ ਰਹੀ ਹੈ ਔਰ ਦੋ ਐਗਜ਼ਿਟ ਪੋਲ ਐਸੇ ਨੇ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਬਣੇਗੀ। ਦੋ ਐਗਜ਼ਿਟ ਪੋਲ ਜਿਹੜੇ ਆਮ ਆਦਮੀ ਪਾਰਟੀ ਦਾ ਦਿਖਾ ਰਹੇ ਨੇ ਵੀ ਪ੍ਰੀਜ਼ਾਈਡ, ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਨੂੰ ਇੱਥੋਂ ਅਠਾਰਾਂ ਤੋਂ ਤੇਈ ਮਿਲ ਸਕਦੀਆਂ ਨੇ ਔਰ ਆਮ ਆਦਮੀ ਪਾਰਟੀ ਨੂੰ ਛਿਆਲੀ ਤੋਂ ਬਵੰਜਾ ਸੀਟਾਂ ਮਿਲ ਸਕਦੀਆਂ ਨੇ। ਇਹ ਇੱਕ ਐਗਜ਼ਿਟ ਪੋਲ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦਾ ਸੀ। ਦੂਸਰਾ ਮਾਈਡ ਬ੍ਰਿੰਕ ਬ੍ਰਿੰਕ ਕਰਕੇ ਹੈ, ਉਹ ਕਹਿੰਦਾ ਕਿ ਪੱਚੀ ਤੋਂ ਲੈ ਕੇ ਇੱਕੀ ਤੋਂ ਲੈ ਕੇ ਪੱਚੀ ਤੱਕ ਭਾਜਪਾ ਨੂੰ ਸੀਟਾਂ ਮਿਲ ਸਕਦੀਆਂ ਨੇ, ਪਰ ਆਮ ਆਦਮੀ ਪਾਰਟੀ ਨੂੰ ਚੁਤਾਲੀ ਤੋਂ ਉਣੰਜਾ ਸੀਟਾਂ ਮਿਲ ਸਕਦੀਆਂ। ਸਿਰਫ ਇਹ ਦੋ ਸਰਵਿਆਂ ਨੂੰ ਛੱਡ ਕੇ ਇਸ ਤੋਂ ਇਲਾਵਾ ਤੁਸੀਂ ਮੈਟਰਿਜ਼, ਜੇਬੀਸੀ, ਚਣਕਿਆ ਚਣਕਿਆ ਦੇ ਬਹੁਤ ਸਰਵੇ ਜਿਹੜੇ ਆ ਐਗਜ਼ਿਟ ਪੋਲ ਆ ਉਸ ਨੂੰ ਬੜਾ ਚੰਗਾ ਮੰਨਿਆ ਜਾਂਦਾ ਹੈ। ਚਣਕਿਆ ਦੇ ਮੁਤਾਬਕ ਵੀ ਉਨਤਾਲੀ ਤੋਂ ਚੁਤਾਲੀ ਸੀਟਾਂ ਜਿਹੜੀਆਂ ਭਾਜਪਾ ਲੈ ਸਕਦੀ ਹੈ ਔਰ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਪੱਚੀ ਤੋਂ ਅਠਾਈ ਸੀਟਾਂ ਆਉਣਗੀਆਂ। ਇਸ ਤੋਂ ਇਲਾਵਾ ਪੋਲ ਡਾਇਰੀ ਬਤਾਲੀ ਤੋਂ ਪੰਜਾਹ ਸੀਟਾਂ ਭਾਜਪਾ ਨੂੰ ਦੇ ਰਹੀ ਹੈ। ਸੋ ਐਗਜ਼ਿਟ ਪੋਲ ਜਿਹੜੇ ਨੇ ਉਹ ਸਿੱਧੇ ਤੌਰ ਦੇ ਉੱਤੇ ਇਹ ਦਿਖਾ ਰਹੇ ਨੇ ਕਿ ਭਾਜਪਾ ਬਹੁਮਤ ਦਾ ਆંકੜਾ ਪਾਰ ਕਰਨ ਦੇ ਵਿੱਚ ਕਾਮਯਾਬ ਹੋਏਗੀ ਔਰ ਸਤਾਈ ਸਤਾਈ ਸਾਲ ਬਾਅਦ ਜਿਹੜਾ ਭਾਜਪਾ ਦਾ ਸਤਾਈ ਸਾਲ ਪਹਿਲਾਂ ਦਾ ਜਿਹੜਾ ਸੋਕਾ ਪਿਆ ਹੋਇਆ, ਮਤਲਬ ਸਤਾਈ ਸਾਲ ਪਹਿਲਾਂ ਭਾਜਪਾ ਦੀ ਸਰਕਾਰ ਸੀ ਦਿੱਲੀ ਦੇ ਵਿੱਚ, ਮੁੱਖ ਮੰਤਰੀ ਸੀ, ਤਿੰਨ ਮੁੱਖ ਮੰਤਰੀ ਉਹਨਾਂ ਨੇ ਆਪਣੇ ਉਸ ਕਾਰਜਕਾਲ ਦੇ ਵਿੱਚ ਬਦਲੇ, ਉਹ ਚਾਹੇ ਸੁਸ਼ਮਾ ਸਵਰਾਜ ਹੋਣ, ਚਾਹੇ ਸਾਹਿਬ ਸਿੰਘ ਹੋਣ, ਚਾਹੇ ਖੁਰਾਨਾ ਸਾਹਿਬ ਹੋਣ, ਮਤਲਬ ਤਿੰਨ ਮੁੱਖ ਮੰਤਰੀ ਉਹਨਾਂ ਨੂੰ ਆਪਣੇ ਕਾਰਜਕਾਲ ਦੇ ਵਿੱਚ ਬਦਲੇ ਸੀ। ਉਸ ਤੋਂ ਬਾਅਦ ਸ਼ੀਲਾ ਦੀਕਸ਼ਿਤ ਉੱਥੇ ਆਏ, ਪੰਦਰਾਂ ਸਾਲ ਸ਼ੀਲਾ ਦੀਕਸ਼ਿਤ ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਰਾਜ ਕੀਤਾ ਗਿਆ, ਉਹ ਫਿਰ ਭਾਜਪਾ ਦੀ ਉੱਥੇ ਗੱਲ ਨਹੀਂ ਬਣੀ। ਔਰ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਦੋ ਹਜ਼ਾਰ ਬਾਰਾਂ ਚ ਹੋਂਦ ਦੇ ਵਿੱਚ ਆਈ, ਦੋ ਹਜ਼ਾਰ ਤੇਰਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਸੱਤਾ ਦੇ ਕੁਰਸੀ ਜਿਹੜੀ ਆ ਸਾਂਭ ਲਈ ਗਈ। ਉਸ ਤੋਂ ਬਾਅਦ ਨਾ ਹੀ ਕਾਂਗਰਸ ਦਾ ਨੰਬਰ ਲੱਗਾ, ਨਾ ਹੀ ਭਾਜਪਾ ਦਾ ਨੰਬਰ ਲੱਗਾ, ਪਰ ਸਤਾਈ ਸਾਲ ਬਾਅਦ ਐਸਾ ਮਾਹੌਲ ਦਿੱਲੀ ਦੇ ਲੋਕਾਂ ਦੇ ਵੱਲੋਂ ਕ੍ਰੀਏਟ ਕੀਤਾ ਗਿਆ ਜਿਸ ਦੇ ਵਿੱਚ ਭਾਜਪਾ ਆਮ ਆਦਮੀ ਪਾਰਟੀ ਨੂੰ ਟੱਕਰ ਦਿੰਦੀ ਹੋਈ ਨਜ਼ਰ ਆ ਰਹੀ ਸੀ। ਔਰ ਉਸੇ ਟੱਕਰ ਦੇ ਬਾਵਜੂਦ ਹੁਣ ਜਿਹੜੇ ਐਗਜ਼ਿਟ ਪੋਲ ਨੇ, ਐਗਜ਼ਿਟ ਪੋਲ ਦੇ ਮੁਤਾਬਕ ਭਾਜਪਾ ਜਿਹੜੀ ਹੈ ਦਿੱਲੀ ਦੇ ਵਿੱਚ ਬਾਜੀ ਮਾਰ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਜੇਕਰ ਗੱਲ ਤੁਹਾਨੂੰ ਯਾਦ ਹੋਵੇ ਤੇ ਹਮੇਸ਼ਾ ਹੀ ਉਹ ਜਦੋਂ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦੇ ਨੇ ਜਾਂ ਕੋਈ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਹਮੇਸ਼ਾ ਇਹ ਜ਼ਿਕਰ ਕਰਦੇ ਨੇ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਸਰਵਿਆਂ 'ਚ ਨਹੀਂ ਆਉਂਦੀ, ਉਹ ਸਿੱਧੀ ਸੱਤਾ ਦੇ ਵਿੱਚ ਆਉਂਦੀ ਹੈ। ਸੋ ਇਸ ਸਰਵੇ ਨੂੰ, ਇਸ ਸਰਵੇਖਣ ਨੂੰ, ਇਸ ਐਗਜ਼ਿਟ ਪੋਲ ਨੂੰ ਵੀ ਆਮ ਆਦਮੀ ਪਾਰਟੀ ਜਿਹੜੀ ਆ ਮੰਨਣ ਦੇ ਲਈ ਤਿਆਰ ਨਹੀਂ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਇੰਤਜ਼ਾਰ ਕਰੋ ਅੱਠ ਤਰੀਕ ਦਾ, ਅੱਠ ਤਰੀਕ ਨੂੰ ਦੇਖਿਓ ਤੁਸੀਂ ਬਣਦਾ ਕੀ ਹੈ। ਸੋ ਹੁਣ ਅੱਠ ਤਰੀਕ ਦਾ ਇੰਤਜ਼ਾਰ ਹੈ, ਜਿਹੜੀ ਵੋਟਾਂ ਦੀ ਗਿਣਤੀ ਹੋਏਗੀ ਔਰ ਉਸ ਦੇ ਵਿੱਚ ਆਮ ਆਦਮੀ ਪਾਰਟੀ ਕੀ ਦੁਬਾਰਾ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਪਿਛਲੇ ਸਮਿਆਂ ਵਿੱਚ ਕੀਤੇ ਹੋਏ ਵਾਅਦੇ ਸੀ ਉਹ ਦਿੱਲੀ ਦੇ ਵਿੱਚ ਪੂਰੇ ਨਹੀਂ ਹੋ ਸਕੇ। ਦਿੱਲੀ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਲਗਾਤਾਰ ਕਿਹਾ ਜਾਂਦਾ ਰਿਹਾ ਹੈ ਕਿ ਸਾਡੀ ਇੱਥੇ ਸੁਣਨ ਸੁਣਦਾ ਕੋਈ ਨਹੀਂ, ਐਲ ਜੀ ਸਾਡੀ ਨਹੀਂ ਸੁਣਦਾ, ਕਾਰਪੋਰੇਸ਼ਨ ਸਾਡੇ ਕੋਲ ਨਹੀਂ ਆ। ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਕੋਲ ਕਾਰਪੋਰੇਸ਼ਨ ਵੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਸੀ, ਉਸ ਦੇ ਬਾਵਜੂਦ ਜਿਹੜੇ ਕੰਮ ਨਹੀਂ ਹੋਏ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਦੇ ਲਈ ਮਾਫੀ ਮੰਗਣੀ ਪਈ ਦਿੱਲੀ ਦੇ ਲੋਕਾਂ ਤੋਂ। ਕੀ ਅਰਵਿੰਦ ਕੇਜਰੀਵਾਲ ਦੀ ਮਾਫੀ ਦਿੱਲੀ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਾਕਈ ਘਰ ਕਰ ਗਈ? ਕੀ ਲੋਕ ਮਾਫੀ ਮੰਗਣ ਤੇ ਅਰਵਿੰਦ ਕੇਜਰੀਵਾਲ ਨੂੰ ਮਾਫ ਕਰਨ ਤੋਂ ਬਾਅਦ ਘਰਾਂ ਤੋਂ ਨਿਕਲੇ ਉਹੀ ਸੱਠ ਫੀਸਦ ਲੋਕ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ, ਜਾਂ ਫਿਰ ਉਹਨਾਂ ਨੇ ਸੋਚ ਹੀ ਲਿਆ ਕਿ ਜਦੋਂ ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ, ਉਹਨਾਂ ਦੀ ਪਾਰਟੀ ਦੇ ਵੱਲੋਂ ਬਾਰ-ਬਾਰ ਕਿਹਾ ਜਾਂਦਾ ਵੀ ਸਾਨੂੰ ਦਿੱਲੀ ਦੇ ਵਿੱਚ ਭਾਜਪਾ ਵਾਲੇ ਕੰਮ ਹੀ ਨਹੀਂ ਕਰਨ ਦਿੰਦੇ, ਤੇ ਕਿਉਂ ਨਾ ਫਿਰ ਭਾਜਪਾ ਵਾਲਿਆਂ ਨੂੰ ਸੱਤਾ ਦੀ ਕੁਰਸੀ ਤੇ ਬਿਠਾ ਦਿੱਤਾ ਜਾਵੇ, ਕਮ ਸੇ ਕਮ ਦਿੱਲੀ ਦਾ ਕੰਮ ਤਾਂ ਹੋਵੇ। ਸੋ ਇਹ ਹੁਣ ਲੋਕ ਕੀ ਸੋਚਦੇ ਨੇ, ਇਹ ਲੋਕਾਂ ਨੇ ਕੱਲ ਉਹਨਾਂ ਦੀ ਕਿਸਮਤ ਜਿਹੜੀ ਹੈ, ਜਿਹੜੀ ਸੱਤਾ ਤੇ ਸੱਤਾ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਨੇ, ਸੱਤਾ ਧਿਰ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ VOTING ਹੋ ਗਈ ਹੈ। ਅੱਠ ਤਰੀਕ ਨੂੰ ਰਿਜ਼ਲਟ ਆਏਗਾ, ਉਸ ਰਿਜ਼ਲਟ ਤੋਂ ਬਾਅਦ ਦੇਖਣਾ ਹੋਏਗਾ ਕਿ ਦਿੱਲੀ ਦੇ ਵਿੱਚ ਬਣਦਾ ਕੀ ਹੈ। ਪਰ ਸਰਵਿਆਂ ਦੇ ਵਿੱਚ ਇੱਕ ਵਾਰ ਭਾਜਪਾ ਅੱਗੇ ਜਾਂਦੀ ਜ਼ਰੂਰ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਗੱਲ ਕਰਨੀ ਹੈ ਇੱਕ ਸੌ ਚਾਰ ਉਹਨਾਂ ਭਾਰਤੀਆਂ ਦੀ ਜਿਨ੍ਹਾਂ ਨੂੰ ਕੱਲ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤਾ ਗਿਆ, ਉਹ ਭਾਰਤ ਦੀ ਸਰਜ਼ਮੀਨ ਤੇ ਪਹੁੰਚੇ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਜਹਾਜ਼ ਉਤਰਿਆ ਔਰ ਉਸ ਜਹਾਜ਼ ਦੇ ਉਤਰਨ ਦੇ ਨਾਲ ਹੀ ਕਈ ਸੁਪਨੇ ਜਿਹੜੇ ਉਹ ਟੁੱਟ ਗਏ। ਬਹੁਤ ਉਮੀਦਾਂ ਦੇ ਨਾਲ ਲੋਕ ਇੱਧਰੋਂ ਗਏ ਸੀ, ਆਪਣੇ ਬੱਚਿਆਂ ਨੂੰ ਇੱਧਰੋਂ ਭੇਜਿਆ ਸੀ। ਤੁਸੀਂ ਅੰਦਾਜ਼ਾ ਲਗਾਓ ਕਿ ਉਮਰ ਔਸਤਨ ਜਿਹੜੀ ਆ ਰਹੀ ਆ ਉਹ ਵੀਹ ਤੋਂ ਚਾਲੀ ਸਾਲ ਦੇ ਜਿਹੜੇ ਪੰਜਾਬੀ, ਖਾਸ ਕਰ ਇੱਕ ਸੌ ਚਾਰ ਦੇ ਵਿੱਚੋਂ ਤੀਹ ਪੰਜਾਬੀ ਸੀਗੇ, ਦੋ ਚੰਡੀਗੜ੍ਹ ਦੇ ਸੀ, ਤਿੰਨ ਗੁਜ ਤੇਤੀ ਗੁਜਰਾਤ ਦੇ ਸੀ ਔਰ ਤੇਤੀ ਹੀ ਹਰਿਆਣੇ ਦੇ ਸੀ, ਔਰ ਇਸ ਦੇ ਨਾਲ ਇਹ ਦੋ ਦੋ ਇੱਕ ਇੱਕ ਕਰਕੇ ਹੋਰ ਹੋਰ ਸੂਬਿਆਂ ਦੇ ਵੀ ਸੀ। ਪਰ ਪੰਜਾਬ ਦੇ ਜਿਹੜੇ ਤੀਹ ਨੌਜਵਾਨ ਵਾਪਸ ਆਏ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬੜੇ ਵੱਡੇ ਵੱਡੇ ਖੁਲਾਸੇ ਕੀਤੇ ਉਹਨਾਂ ਨੇ, ਜ਼ਿਕਰ ਕੀਤਾ ਔਰ ਪਰਿਵਾਰਾਂ ਦੇ ਹਾਲਾਤਾਂ ਤੋਂ ਇਹ ਪਤਾ ਲੱਗਦਾ ਕਿ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਗਏ ਨੇ, ਮੱਧ ਵਰਗੀ ਲੋਕ ਨੇ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਜਿਨ੍ਹਾਂ ਦੇ ਪਰਿਵਾਰ ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਆਪਦਾ ਖੇਤ ਵੇਚ ਕੇ, ਇੱਕ ਖੇਤ ਵੇਚ ਕੇ, ਦੋ ਖੇਤ ਵੇਚ ਕੇ ਇਹਨਾਂ ਨੂੰ ਬਾਹਰ ਭੇਜਿਆ ਸੀ। ਔਰ ਜਦੋਂ ਇਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਇਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਕੀਤੇ ਗਏ, ਕਿਉਂਕਿ ਜਦੋਂ ਅਮਰੀਕਾ ਦਾ ਜਹਾਜ਼, ਫੌਜੀ ਜਹਾਜ਼ ਸੀ ਸਤਾਰਾਂ ਗਲੋਬ ਮਾਸਟਰ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਉੱਤੇ ਉਤਰਦਾ ਹੈ ਤੇ ਸਾਰਿਆਂ ਦੀਆਂ ਨਿਗਾਹਾਂ ਹੋ ਗਈਆਂ ਕਿ ਕੌਣ-ਕੌਣ ਆ ਰਿਹਾ ਹੈ, ਕਿਹੜੇ-ਕਿਹੜੇ ਲੋਕ ਆ ਰਹੇ ਨੇ, ਕਿ ਵਾਕਈ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਜੰਜੀਰ ਸੰਗਲੀਆਂ ਪਾਈਆਂ ਹੋਣਗੀਆਂ, ਮਤਲਬ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਜਿਵੇਂ ਕ੍ਰਿਮੀਨਲ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਗਾਇਆ ਲਿਜਾਇਆ ਜਾਂਦਾ, ਉਸੇ ਤਰੀਕੇ ਦੇ ਨਾਲ ਹੁੰਦਾ। ਉਹ ਲੋਕਾਂ ਦੇ ਵੱਲੋਂ ਖੁਲਾਸੇ ਕੀਤੇ ਗਏ। ਸਭ ਤੋਂ ਪਹਿਲਾਂ ਦੱਸਣਾ ਇਹ ਬੜਾ ਜ਼ਰੂਰੀ ਹੈ ਕਿ ਜਿਹੜੇ ਵਾਪਸ ਆਏ ਨੇ ਉਹਨਾਂ ਦੇ ਵਿੱਚ ਤੇਈ ਔਰਤਾਂ, ਬਾਰਾਂ ਬੱਚੇ ਤੇ ਉਨਾਸੀ ਜਿਹੜੇ ਮਰਦ ਨੇ ਉਹ ਸ਼ੁਮਾਰ ਨੇ। ਏਅਰਪੋਰਟ ਤੇ ਬਾਹਰ ਉਹਨਾਂ ਦੇ ਲਈ ਭਾਰੀ ਭੀੜ ਸਵੇਰ ਤੋਂ ਦੇਖਣ ਨੂੰ ਮਿਲੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਪਰਿਵਾਰਕ ਮੈਂਬਰ ਪਹੁੰਚੇ, ਮੀਡੀਆ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਹਰ ਮੌਜੂਦ ਸੀ, ਪੁਲਿਸ ਪ੍ਰਸ਼ਾਸਨ ਬਾਹਰ ਬਹੁਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਜਾਂਚ ਦੇ ਵਿੱਚ ਇਹ ਇਹ ਅਸੀਂ ਤੁਹਾਨੂੰ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਂਚ ਹੋਏਗੀ, ਕਸਟਮ ਵਿਭਾਗ ਵਾਲੇ ਜਾਂਚ ਕਰਨਗੇ, ਹੋਰ ਏਜੰਸੀਆਂ ਜਾਂਚ ਕਰਨਗੀਆਂ, ਉਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਸੌਂਪੇ ਜਾਣਗੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਘਰ ਭੇਜਿਆ ਜਾਏਗਾ। ਬਿਲਕੁਲ ਐਸੇ ਤਰੀਕੇ ਨਾਲ ਹੋਇਆ ਔਰ ਜਿਹੜੇ ਇੱਕ ਸੌ ਚਾਰ ਲੋਕ ਵਾਪਸ ਆਏ ਨੇ ਉਹਨਾਂ ਦੇ ਵਿੱਚੋਂ ਕਿਸੇ ਦਾ ਵੀ ਕ੍ਰਿਮੀਨਲ ਰਿਕਾਰਡ ਨਹੀਂ ਸੀ, ਸਾਰੇ ਆਪਦੇ ਆਪਦੇ ਘਰਾਂ ਦੇ ਵਿੱਚ ਜਾਣਗੇ। ਹਾਲਾਂਕਿ ਪੰਜਾਬ ਵਾਲੇ ਸਿਰਫ ਅਜੇ ਆਪਣੇ ਘਰਾਂ ਦੇ ਵਿੱਚ ਗਏ ਨੇ, ਬਾਕੀ ਅਜੇ ਉੱਥੇ ਹੀ ਮੌਜੂਦ ਨੇ। ਉਹਨਾਂ ਨੂੰ ਹੋ ਸਕਦਾ ਕੁਛ ਨੂੰ ਰਾਤ ਭੇਜ ਦਿੱਤਾ ਹੋਵੇ ਜਾਂ ਕੁਛ ਨੂੰ ਅੱਜ ਭੇਜਿਆ ਜਾਏਗਾ ਫਲਾਈਟਾਂ ਦੇ ਰਾਹੀਂ ਆਪਣੇ ਆਪ ਦੇ ਆਪਦੇ ਸੂਬਿਆਂ ਦੇ ਵਿੱਚ। ਵਾਪਸ ਪਰਤੇ ਗਏ ਸਾਰੇ ਲੋਕਾਂ ਦੀ ਉਮਰ ਚਾਰ ਸਾਲ ਤੋਂ ਇਕਤਾਲੀ ਸਾਲ ਦੱਸੀ ਜਾ ਰਹੀ, ਮਤਲਬ ਬੱਚੇ ਵੀ ਨੇ, ਜਿਵੇਂ ਅਸੀਂ ਜ਼ਿਕਰ ਕੀਤਾ ਕਿ ਬਾਰਾਂ ਬੱਚੇ ਵੀ ਇਹਦੇ ਵਿੱਚ ਮੌਜੂਦ ਨੇ, ਮਤਲਬ ਕਿ ਕੁਝ ਫੈਮਿਲੀਜ਼ ਵੀ ਡਿਪੋਰਟ ਕੀਤੀਆਂ ਗਈਆਂ ਨੇ। ਜਹਾਜ਼ ਦੇ ਵਿੱਚ ਗਿਆਰਾਂ ਕਰੂ ਮੈਂਬਰਾਂ ਦੇ ਨਾਲ ਪੰਤਾਲੀ ਅਮਰੀਕੀ ਅਧਿਕਾਰੀ ਵੀ ਭਾਰਤ ਆਏ ਸੀ। ਸੋ ਉਹਨਾਂ ਦੇ ਉਹ ਆਏ ਸੀ ਔਰ ਤਿੰਨ ਸਾਢੇ ਤਿੰਨ ਘੰਟੇ ਉਹ ਜਹਾਜ਼ ਇੱਥੇ ਰੁਕਿਆ ਔਰ ਉਸ ਤੋਂ ਬਾਅਦ ਉਹ ਜਹਾਜ਼ ਵਾਪਸ ਚਲਾ ਗਿਆ ਸੀ। ਹੁਣ ਜਿਹੜੇ ਲੋਕ ਵਾਪਸ ਆਏ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਡੋਂਕੀ ਲਗਾ ਕੇ ਗਏ ਸੀਗੇ ਔਰ ਪੈਂਤੀ ਤੋਂ ਸੱਠ ਲੱਖ ਰੁਪਏ ਅਮਰੀਕਾ ਜਾਣ ਦੇ ਲਈ ਇਹਨਾਂ ਲੋਕਾਂ ਦੇ ਵੱਲੋਂ ਆਪਦੇ ਮੂੰਹੋਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਕੋਈ ਵੀ ਐਸਾ ਵਿਅਕਤੀ ਨਹੀਂ ਹੈ ਜਿਹਦੇ ਵੱਲੋਂ ਪੈਂਤੀ ਲੱਖ ਤੋਂ ਘੱਟ ਖਰਚਾ ਕਰਕੇ ਗਿਆ ਹੋਵੇ। ਪੈਂਤੀ ਤੋਂ ਸੱਠ ਲੱਖ ਰੁਪਏ ਦੇ ਵਿੱਚ ਵਿੱਚ ਇਹ ਲੋਕ ਪੈਸੇ ਦੇ ਕੇ ਗਏ ਨੇ, ਕੋਈ ਪੈਂਤੀ ਲੱਖ ਦੇ ਕੇ ਗਿਆ, ਕੋਈ ਚਾਲੀ ਲੱਖ, ਕੋਈ ਪੰਤਾਲੀ, ਕੋਈ ਪੰਜਾਹ ਤੇ ਕੋਈ ਪਚਵੰਜਾ ਲੱਖ ਰੁਪਈਆ। ਸੋ ਇਸ ਤਰੀਕੇ ਦੇ ਨਾਲ ਪਰਿਵਾਰ ਕਹਿੰਦੇ ਕਿ ਅਸੀਂ ਗਹਿਣੇ ਵੇਚੇ, ਬੈਂਕਾਂ ਤੋਂ ਕਰਜ਼ਾ ਲਿਆ, ਬੈਂਕਾਂ ਦੇ ਵਿੱਚ ਗਹਿਣੇ ਗਹਿਣੇ ਰੱਖ ਕੇ ਵਿਆਜ ਲਿਆ, ਵਿਆਜੂ ਪੈਸੇ ਲਏ, ਜਾਂ ਫਿਰ ਕਿਸੇ ਨੇ ਆਪਦੀ ਪੈਲੀ ਵੇਚ ਕੇ ਆਪਦੇ ਘਰ ਦੇ ਪਰਿਵਾਰ ਨੂੰ। ਇੱਥੇ ਤੱਕ ਵੀ ਬੱਚੇ ਵਾਪਸ ਆਏ ਨੇ ਜਿਨ੍ਹਾਂ ਦੇ ਘਰਾਂ ਦੇ ਪੰਜਾਹ ਲੱਖ ਰੁਪਈਆ ਉਹ ਬੱਚਾ ਲਗਾ ਕੇ ਬਾਹਰ ਗਿਆ ਤੇ ਘਰਾਂ ਦੇ ਜੇ ਹਾਲਾਤ ਦੇਖੋ ਤੇ ਬਾਲੇ ਵਾਲੀਆਂ ਛੱਤਾਂ ਅੱਜ ਵੀ, ਤੇ ਉਹ ਲੋਕ ਜਿਹੜੇ ਨੇ ਉਹ ਡਿਪੋਰਟ ਹੋ ਕੇ ਵਾਪਸ ਆਏ ਨੇ। ਹੁਣ ਉਹਨਾਂ ਲੋਕਾਂ ਦੇ ਵੱਲੋਂ ਕੀ ਦੱਸਿਆ ਗਿਆ? ਉਹ ਕਹਿੰਦੇ, ਕੋਈ ਕਹਿੰਦਾ ਕਿ ਮੈਂ ਇੰਗਲੈਂਡ ਦੇ ਵਿੱਚ ਸੀ, ਇੰਗਲੈਂਡ ਦੇ ਵਿੱਚ ਮੈਨੂੰ ਏਜੰਟ ਨੇ ਇੱਥੋਂ ਜਿੰਨੇ ਵੀ ਲੋਕ ਡੰਕੀ ਲਗਾ ਕੇ ਗਏ, ਸਭ ਤੋਂ ਪਹਿਲਾਂ ਇਹ ਸਮਝੋ ਕਿ ਕੋਈ ਵੀ ਵਿਅਕਤੀ ਪੰਜਾਬ ਤੋਂ ਸਿੱਧਾ ਅਮਰੀਕਾ ਦੇ ਲਈ ਨਹੀਂ ਗਿਆ। ਸਾਰੇ ਜਿੰਨੇ ਡੋਂਕੀ ਲਗਾ ਕੇ ਆਏ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ, ਉਹ ਸਾਰੇ ਕਹਿੰਦੇ ਅਸੀਂ ਪਹਿਲਾਂ ਦੁਬਈ ਗਏ ਸੀ। ਮਤਲਬ ਕਿ ਜਿਹੜੇ ਵੱਡੇ ਸਰਗਨਾ ਨੇ ਉਹ ਦੁਬਈ ਦੇ ਵਿੱਚ ਬੈਠੇ ਨੇ, ਦੁਬਈ ਤੋਂ ਬਾਅਦ ਉਹ ਅੱਗੇ ਦਾ ਪਲਾਨ ਇਹਨਾਂ ਦਾ ਡੋਂਕੀ ਲਗਾਉਣ ਵਾਲਿਆਂ ਦਾ ਫਿਕਸ ਕਰਦੇ ਆ ਵੀ ਜਾਣਾ ਕਿੱਥੇ ਆ। ਹਾਲਾਂਕਿ ਸਰਕਾਰ ਦੇ ਵੱਲੋਂ ਹੁਣ ਦੋ ਸੌ ਸੈਂਤੀ ਐਸੇ ਲੋਕਾਂ ਦੀ ਜਿਹੜੀ ਆ ਪੜਚੋਲ ਕੀਤੀ ਜਾ ਰਹੀ ਹੈ ਜਿਹੜੇ ਏਜੰਟ ਦੇ ਤੌਰ ਦੇ ਉੱਤੇ, ਜਿਨ੍ਹਾਂ ਦੇ ਉੱਪਰ ਕੋਈ ਨਾ ਕੋਈ ਕ੍ਰਿਮੀਨਲ ਰਿਕਾਰਡ ਹੈ, ਕੋਈ ਨਾ ਕੋਈ ਉਹਨਾਂ ਦੇ ਉੱਤੇ ਇਲਜ਼ਾਮ ਹੈ। ਦੋ ਸੌ ਸੈਂਤੀ ਪੰਜਾਬ ਦੇ ਔਰ ਹਰਿਆਣਾ ਦੇ ਐਸੇ ਲੋਕਾਂ ਦੀ ਪਛਾਣ ਜਿਹੜੀ ਆ ਕੀਤੀ ਗਈ ਆ ਔਰ ਉਹਨਾਂ ਤੋਂ ਹੁਣ ਪੁੱਛ ਪੜਤਾਲ ਹੋਏਗੀ ਜਿਨ੍ਹਾਂ ਦੇ ਉੱਤੇ ਇਹ ਸ਼ੰਕੇ ਹੈ ਕਿ ਇਹ ਲੋਕ ਡੰਕੀ ਲਵਾ ਕੇ ਡੋਂਕੀ ਲਵਾ ਕੇ ਇਹ ਲੋਕਾਂ ਨੂੰ ਬਾਹਰ ਭੇਜਦੇ ਸੀ। ਸੋ ਹੁਣ ਇਹ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਜਾਏਗੀ ਜਲਦੀ, ਕਿਉਂਕਿ ਲੋਕਾਂ ਦੇ ਭਵਿੱਖ ਦੇ ਨਾਲ ਇਹ ਖੇਡ ਰਹੇ ਨੇ। ਪਰ ਇਹ ਲੋਕ ਜਿਹੜੇ ਡਿਪੋਰਟ ਹੋ ਕੇ ਆਏ ਨੇ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸਮਝਣਾ ਚਾਹੀਦਾ ਹੈ। ਮੰਨ ਲਓ ਕਿ ਭਾਰਤ ਦੇ ਵਿੱਚ ਹੁਣ ਬੰਗਲਾਦੇਸ਼ ਦੇ ਵਿੱਚ ਲੜਾਈ ਚੱਲ ਰਹੀ ਹੈ, ਬੰਗਲਾਦੇਸ਼ ਦਾ ਮਾਹੌਲ ਖਰਾਬ ਹੈ, ਬੰਗਲਾਦੇਸ਼ ਤੋਂ ਬਹੁਤ ਸਾਰੇ ਲੋਕ ਭਾਰਤ ਦੇ ਵੱਲ ਨੂੰ ਆ ਰਹੇ ਨੇ, ਕੀ ਭਾਰਤੀ ਲੋਕ ਐਕਸੈਪਟ ਕਰਨਗੇ ਉਹਨਾਂ ਨੂੰ? ਹਾਲਾਂਕਿ ਭਾਰਤ ਦੇ ਵਿੱਚ ਐਸਾ ਰੂਲ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਕ੍ਰਿਮੀਨਲ ਕਹੀਏ। ਭਾਰਤ ਉਹਨਾਂ ਨੂੰ ਆਪ ਦੀ ਭਾਸ਼ਾ ਦੇ ਵਿੱਚ, ਕਿਉਂਕਿ ਭਾਰਤ ਸਾਰੇ ਮੁਲਕਾਂ ਨੂੰ, ਸਾਰਿਆਂ ਧਰਮਾਂ ਨੂੰ, ਸਾਰੇ ਦੇਸ਼ਾਂ ਨੂੰ ਪਿਆਰ ਕਰਨ ਵਾਲੀ ਧਰਤੀ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਸ਼ਰਨਾਰਥੀ ਕਹਿੰਦੇ ਹਾਂ ਕਿ ਭਾਰਤ ਦੇ ਵਿੱਚ ਸ਼ਰਨਾਰਥੀ ਆ ਗਏ ਦੂਸਰੇ ਸੂਬੇ ਤੋਂ, ਦੂਸਰੇ ਦੇਸ਼ ਤੋਂ, ਕਿਉਂਕਿ ਉਹਨਾਂ ਦੇ ਦੇਸ਼ ਦੇ ਵਿੱਚ ਮਾਹੌਲ ਠੀਕ ਨਹੀਂ ਸੀ ਚੱਲਦਾ। ਸਾਡੇ ਦੇਸ਼ ਦੀਆਂ ਵਿਰੋਧੀ ਧਿਰਾਂ ਸਾਡੇ ਦੇਸ਼ ਦੀ ਸੱਤਾ ਤੇ ਰਹਿ ਕਹਿੰਦੀ ਹੈ ਕਿ ਇਹਨਾਂ ਨੂੰ ਇਹਨਾਂ ਨੂੰ ਕੁਛ ਦੇਰ ਲਈ ਸ਼ਰਨਾਰਥੀ ਕੈਂਪਾਂ ਦੇ ਵਿੱਚ ਰੱਖੋ, ਇਹਨਾਂ ਦੇ ਦੇਸ਼ ਦਾ ਮਾਹੌਲ ਜਦੋਂ ਠੀਕ ਹੋ ਜਾਏਗਾ ਅਸੀਂ ਉਹਨਾਂ ਨੂੰ ਵਾਪਸ ਭੇਜ ਦਾਂਗੇ। ਪਰ ਅਮਰੀਕਾ, ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਆਉਂਦੇ ਨੇ, ਅਮਰੀਕਾ ਦੇ ਸੰਵਿਧਾਨ ਦੇ ਮੁਤਾਬਕ ਉਹਨਾਂ ਨੂੰ ਕ੍ਰਿਮੀਨਲ ਕਿਹਾ ਜਾਂਦਾ ਹੈ। ਸੋ ਇਹ ਲੋਕ ਸਾਡੇ ਲਈ ਸਾਡੇ ਬੱਚੇ ਹੋ ਸਕਦੇ ਆ, ਸਾਡੇ ਲਈ ਸਾਡੇ ਭਰਾ ਭੈਣ ਹੋ ਸਕਦੇ ਆ, ਪਰ ਅਮਰੀਕਾ ਦੇ ਲਈ ਇਹ ਲੋਕ ਕ੍ਰਿਮੀਨਲ ਨੇ। ਹਾਲਾਂਕਿ ਬਹੁਤ ਲੋਕ ਪਹਿਲਾਂ ਅਮਰੀਕਾ ਦੇ ਵਿੱਚ ਗਏ ਹੋਣੇ, ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਐਸੇ ਗੈਰ ਕਾਨੂੰਨੀ ਲੋਕ ਹੋਣਗੇ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਏ। ਅਮਰੀਕਾ ਦੀਆਂ ਸਰਕਾਰਾਂ ਨੂੰ ਵੀ ਪਤਾ ਸੀ, ਅਮਰੀਕਾ ਦੇ ਪ੍ਰਸ਼ਾਸਨ ਨੂੰ ਵੀ ਪਤਾ ਸੀ, ਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਲੋਕ ਜਾਂਦੇ ਰਹੇ। ਪਰ ਅੱਜ ਉੱਥੇ ਦੀ ਸਰਕਾਰ ਦੇ ਵੱਲੋਂ ਕਾਨੂੰਨ ਸਖਤ ਕਰ ਲਿਆ ਗਿਆ, ਜਿਸ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਹੁਣ ਇਹਨਾਂ ਲੋਕਾਂ ਦੇ ਵੱਲੋਂ ਇਹ ਕੀ ਦੱਸਿਆ ਗਿਆ ਕਿ ਕੋਈ ਇੰਗਲੈਂਡ ਛੇ ਮਹੀਨੇ ਘੁੰਮਦਾ ਹੋਇਆ ਸਮੁੰਦਰਾਂ ਰਾਹੀਂ, ਪਹਾੜਾਂ ਰਾਹੀਂ ਪਹਿਲਾਂ ਇੰਗਲੈਂਡ ਪਹੁੰਚਿਆ, ਇੰਗਲੈਂਡ ਤੋਂ ਫਿਰ ਪੰਦਰਾਂ ਦਿਨ ਪਹਿਲਾਂ ਇੱਕ ਲੜਕਾ ਕਹਿੰਦਾ ਕਿ ਮੈਂ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ।
ਕੋਈ ਕਹਿੰਦਾ ਕਿ ਮੈਨੂੰ ਥੋੜੇ ਦਿਨ ਹੀ ਹੋਏ ਸੀ, ਕੋਈ ਕਹਿੰਦਾ ਕਿ ਮੈਂ ਕੈਨੇਡਾ ਗਿਆ ਸੀ, ਕੈਨੇਡਾ ਤੋਂ ਮੈਂ ਅਮਰੀਕਾ ਚਲਾ ਗਿਆ। ਮਤਲਬ ਕਿ ਇਹ ਸਾਰੇ ਉਹ ਲੋਕ ਡਿਪੋਰਟ ਕੀਤੇ ਗਏ ਨੇ ਜਿਹੜੇ ਲੋਕ ਅਜੇ ਕੁਝ ਦਿਨ ਪਹਿਲਾਂ ਚਾਹੇ ਮੈਕਸੀਕੋ ਬਾਰਡਰ ਰਾਹੀਂ ਜਾਂ ਫਿਰ ਕਿਸੇ ਹੋਰ ਰਾਹ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਇਹ ਲੋਕ ਉਹ ਵਾਲੇ ਲੋਕ ਨਹੀਂ ਹੈ ਜਿਹੜੇ ਚਾਰ ਚਾਰ ਸਾਲ ਪਹਿਲਾਂ ਜਾਂ ਪੰਜ ਪੰਜ ਸਾਲ ਪਹਿਲਾਂ ਗਏ ਸੀ, ਉਹਨਾਂ ਨੂੰ ਡਿਪੋਰਟ ਕੀਤਾ। ਤੁਸੀਂ ਮੰਨ ਕੇ ਚੱਲੋ ਇਹ ਜ਼ਿਆਦਾਤਰ ਲੋਕ ਇਹਨਾਂ ਦੇ ਵਿੱਚ ਉਹ ਨੇ ਜਿਹੜੇ ਸ਼ਰਨਾਰਥੀ ਕੈਂਪਾਂ ਦੇ ਵਿੱਚ ਮੈਕਸੀਕੋ ਰਾਹੀਂ ਅੰਦਰ ਐਂਟਰ ਹੋਏ ਔਰ ਜਾ ਕੇ ਉੱਥੇ ਅਮਰੀਕਨ ਆਰਮੀ ਦੇ ਮੋਹਰੇ ਜਾ ਕੇ ਉਹਨਾਂ ਨੇ ਕਿਹਾ ਕਿ ਕੇਸ ਲਾਣਾ ਅਸੀਂ, ਸਾਰਾ ਕੁਝ ਜਿਵੇਂ ਉਹ ਹੁੰਦਾ ਹੀ ਆ ਸਿਸਟਮ ਉਹਨਾਂ ਦਾ। ਸੋ ਇਹ ਲੋਕ ਉਹ ਲੋਕ ਨੇ ਜਿਹੜੇ ਪੰਦਰਾਂ ਜਨਵਰੀ ਤੋਂ ਬਾਅਦ, ਬਹੁਤ ਸਾਰੇ ਲੋਕ ਇਹਦੇ ਵਿੱਚ ਐਸੇ ਨੇ ਜਿਹੜੇ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਵੱਡੀ ਗਿਣਤੀ ਇਹਦੇ ਵਿੱਚ ਉਹਨਾਂ ਦੀ ਆ। ਤੁਸੀਂ ਅੰਦਾਜ਼ਾ ਲਗਾਓ ਕਿ ਸਿਰਫ ਅਜੇ ਇਹ ਉਹ ਲੋਕ ਨੇ ਜਿਹੜੇ ਅਜੇ ਅਮਰੀਕਾ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਬਸਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਨ੍ਹਾਂ ਨੇ ਅਜੇ ਕੰਮ ਲੈਣੇ ਸੀ ਅੰਦਰ ਜਾ ਕੇ, ਜਿਨ੍ਹਾਂ ਨੇ ਅਜੇ ਅਮਰੀਕਾ ਦੇ ਅੰਦਰ ਐਂਟਰ ਹੀ ਕੀਤਾ ਸੀ, ਜਿਨ੍ਹਾਂ ਨੂੰ ਮਾਹੌਲ ਹੀ ਨਹੀਂ ਸੀ ਪਤਾ ਅੰਦਰ ਕੀ ਚੱਲਦਾ ਪਿਆ। ਅੱਛਾ, ਕੁਛ ਇਹਦੇ ਵਿੱਚ ਐਸੇ ਨੇ ਜਿਹੜੇ ਅਮਰੀਕਾ ਦੇ ਸ਼ਰਨਾਰਥੀ ਕੈਂਪਾਂ ਦੇ ਵਿੱਚ ਹੀ ਰਹਿ ਰਹੇ ਸੀ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਕੇਸ ਲਾਣੇ ਸੀ, ਉਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਉਹਨਾਂ ਲੋਕਾਂ ਨੂੰ ਡਿਪੋਰਟ ਕਰਕੇ ਉਹ ਕਹਿੰਦੇ ਕਿ ਸਾਡੇ ਹੱਥ ਬੰਨੇ ਗਏ, ਸਾਡੇ ਪੈਰ ਬੰਨੇ ਗਏ ਜੰਜੀਰਾਂ ਦੇ ਨਾਲ, ਔਰ ਬੰਨ ਕੇ ਸਾਨੂੰ ਕਹਿੰਦੇ ਇੱਕ ਫੌਜੀ ਜਹਾਜ਼ ਦੇ ਵਿੱਚ ਬਿਠਾ ਦਿੱਤਾ ਗਿਆ। ਇਹ ਲੋਕ ਕਹਿੰਦੇ ਕਿ ਸਾਨੂੰ ਲੱਗਾ ਕਿ ਹੁਣ ਇਹ ਸਾਨੂੰ ਇੱਕ ਥਾਂ ਤੋਂ ਦੂਸਰੀ ਥਾਂ ਦੇ ਵਿੱਚ ਅਮਰੀਕਾ ਦੇ ਵਿੱਚ ਹੀ ਅਮਰੀਕਾ ਦੇ ਵਿੱਚ ਹੀ ਲੈ ਕੇ ਜਾਣਗੇ, ਉੱਥੇ ਸਾਨੂੰ ਜਾ ਕੇ ਰੱਖਣਗੇ, ਉੱਥੇ ਫਿਰ ਸਾਡਾ ਕੇਸ ਚੱਲੇਗਾ, ਉਸ ਤੋਂ ਬਾਅਦ ਅਸੀਂ ਅਮਰੀਕਾ ਦੇ ਵਿੱਚ ਕੰਮਕਾਰ ਕਰ ਸਕਾਂਗੇ, ਜਿਵੇਂ ਕੇਸ ਚੱਲਦਾ ਹੀ ਹੁੰਦਾ, ਫਿਰ ਬਾਅਦ ਦੇ ਵਿੱਚ ਉਹ ਛੱਡ ਦੇਣਗੇ। ਪਰ ਕਹਿੰਦੇ ਜਦੋਂ ਅਸੀਂ ਅੱਧੇ ਰਾਹ ਦੇ ਵਿੱਚ ਆ ਗਏ, ਅੱਧੇ ਰਾਹ ਦੇ ਵਿੱਚ ਆ ਕੇ ਸਾਨੂੰ ਅਮਰੀਕਾ ਦੀ ਆਰਮੀ ਦੇ ਵੱਲੋਂ ਜਿਹੜੇ ਅਧਿਕਾਰੀ ਵਿੱਚ ਮੌਜੂਦ ਸੀ, ਕਹਿੰਦੇ ਉਹਨਾਂ ਨੇ ਅੱਧੇ ਰਾਹ ਦੇ ਵਿੱਚ ਆਉਣ ਤੋਂ ਬਾਅਦ ਦੱਸਿਆ ਕਿ ਤੁਹਾਨੂੰ ਭਾਰਤ ਲੈ ਕੇ ਚੱਲੇ ਹਾਂ। ਸਾਨੂੰ ਨਹੀਂ ਸੀ ਪਤਾ ਕਹਿੰਦੇ ਕਿ ਸਾਨੂੰ ਜਿਹੜੇ ਜਹਾਜ਼ ਦੇ ਵਿੱਚ ਬਿਠਾਇਆ, ਫੌਜੀ ਜਹਾਜ਼ ਦੇ ਵਿੱਚ, ਅਸੀਂ ਸਮਝੇ ਕਿ ਅਮਰੀਕਾ ਦੇ ਵਿੱਚ ਇੱਕ ਥਾਂ ਤੋਂ ਕਿਸੇ ਦੂਸਰੀ ਥਾਂ ਤੇ ਸਾਨੂੰ ਲੈ ਕੇ ਚੱਲੇ ਆ। ਪਰ ਕਹਿੰਦੇ ਸਾਨੂੰ ਅੱਧੇ ਰਾਹ ਦੇ ਵਿੱਚ ਆ ਕੇ ਦੱਸਿਆ ਉਹਨਾਂ ਨੇ ਕਿ ਤੁਹਾਨੂੰ ਭਾਰਤ ਲੈ ਕੇ ਚੱਲੇ। ਕਹਿੰਦੇ ਸਾਨੂੰ ਤਾਂ ਪਤਾ ਲੱਗਾ ਵੀ ਭਾਰਤ ਲੈ ਕੇ ਆਏ। ਨੰਬਰ ਦੋ, ਉਹ ਕਹਿੰਦੇ ਵਾਕਈ ਸਾਡੇ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਬੇੜੀਆਂ ਜਿਹੜੀਆਂ ਪਾਈਆਂ ਹੋਈਆਂ ਸੀ, ਅੰਮ੍ਰਿਤਸਰ ਏਅਰਪੋਰਟ ਉਤਰਨ ਤੋਂ ਪਹਿਲਾਂ ਹੀ ਉਹ ਖੋਲੀਆਂ। ਸਿਰਫ ਬੱਚਿਆਂ ਨੂੰ ਛੱਡ ਕੇ ਬਾਕੀ ਜਿੰਨੇ ਵੀ ਲੋਕ, ਬਾਰਾਂ ਬੱਚਿਆਂ ਨੂੰ ਛੱਡ ਕੇ ਇੱਕ ਸੌ ਚਾਰ ਦੇ ਵਿੱਚੋਂ ਬਾਕੀ ਜਿੰਨੇ ਵੀ ਜਨਾਨੀਆਂ ਸੀ, ਬੰਦੇ ਸੀ, ਸਾਰਿਆਂ ਦੇ ਹੱਥਾਂ ਪੈਰਾਂ ਤੇ ਬੇੜੀਆਂ ਪਾਈਆਂ ਹੋਈਆਂ ਸੀ ਔਰ ਇਹਨਾਂ ਨੂੰ ਇੱਥੇ ਲਾਇਆ ਗਿਆ। ਕੱਲ ਕਿਸੇ ਨਿਊਜ਼ ਚੈਨਲ ਦੇ ਉੱਪਰ ਕੋਈ ਨਿਊਯਾਰਕ ਦੇ ਕੋਈ ਲੀਡਰ ਬੈਠੇ ਸੀ, ਗੱਲਬਾਤ ਕਰ ਰਹੇ ਸੀ ਔਰ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਕੀ ਐਸਾ ਵਿਵਹਾਰ ਚੰਗਾ ਵਿਵਹਾਰ ਹੈ ਲੋਕਾਂ ਦੇ ਨਾਲ, ਇਹ ਲੋਕ ਕ੍ਰਿਮੀਨਲ ਤਾਂ ਨਹੀਂ, ਠੀਕ ਆ ਰੋਜੀ ਰੋਟੀ ਕਮਾਉਣ ਦੇ ਲਈ ਇਹ ਗਏ ਸੀ, ਮੰਨਦੇ ਆ ਕਿ ਗਲਤ ਤਰੀਕੇ ਦੇ ਨਾਲ ਗਏ ਸੀ, ਪਰ ਇਹ ਲੋਕ ਤੁਸੀਂ ਤਾਂ ਮੰਨਦੇ ਹੋ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆ, ਪਰ ਫਿਰ ਇਹਨਾਂ ਦੇ ਨਾਲ ਐਸਾ ਵਿਵਹਾਰ ਕਿਉਂ ਕੀਤਾ ਗਿਆ? ਉਹ ਕਹਿੰਦੇ ਕਿ ਇਹ ਤੁਹਾਡੇ ਲਈ ਕ੍ਰਿਮੀਨਲ ਨਹੀਂ ਹੋਣਗੇ, ਪਰ ਅਮਰੀਕਾ ਦੇ ਸੰਵਿਧਾਨ ਦੇ ਮੁਤਾਬਕ ਇਹ ਲੋਕ ਉੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਆ, ਇਹ ਕ੍ਰਿਮੀਨਲ ਹੀ ਆ ਔਰ ਇਸ ਕਰਕੇ ਹੱਥ ਪੈਰ ਬੰਨਣਾ ਇਸ ਕਰਕੇ ਜ਼ਰੂਰੀ ਹੁੰਦਾ ਕਿ ਜਦੋਂ ਕਿਸੇ ਵਿਅਕਤੀ ਨੂੰ ਪਤਾ ਲੱਗੇ ਕਿ ਮੈਨੂੰ ਮੇਰੇ ਸੂਬੇ ਤੋਂ ਦੂਸਰੇ ਸੂਬੇ ਮੇਰੇ ਵਾਪਸ ਦੇਸ਼ ਭੇਜਣ ਲੱਗੇ, ਮੇਰਾ ਤਾਂ ਪੰਜਾਹ ਲੱਖ ਰੁਪਈਆ ਲੱਗਾ, ਚਾਲੀ ਲੱਖ ਰੁਪਈਆ ਲੱਗਾ, ਉਹ ਕਹਿੰਦੇ ਕਿ ਉਹ ਰਸਤੇ ਦੇ ਵਿੱਚ ਕੋਈ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਲੈਣ, ਰਾਹ ਦੇ ਵਿੱਚ ਕੋਈ ਕਿਸੇ ਦੇ ਨਾਲ ਆਪਸ ਦੇ ਵਿੱਚ ਹੀ ਨਾ ਲੜ ਪਏ। ਇਸ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਦੇ ਲਈ ਉਹਨਾਂ ਦੇ ਵੱਲੋਂ ਹੱਥ ਪੈਰ ਬੰਨੇ ਗਏ ਸੀ। ਪਰ ਹੱਥ ਪੈਰ ਇਸ ਤਰੀਕੇ ਨਾਲ ਨਹੀਂ ਸੀ ਬੰਨੇ ਗਏ ਵੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ, ਮਤਲਬ ਕਿ ਸਮੂਥਲੀ ਉਹ ਚੱਲ ਰਹੇ ਸੀ, ਪਰ ਰਸਤੇ ਦੇ ਵਿੱਚ ਆ ਕੇ ਉਹਨਾਂ ਦੇ ਹੱਥ ਪੈਰ ਵੀ ਖੋਲ ਦਿੱਤੇ ਗਏ ਸੀ। ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਗਲਤ ਨਹੀਂ ਮੰਨਦੇ, ਕਿਉਂਕਿ ਅਮਰੀਕਾ ਦੇ ਵਿੱਚ ਤਾਂ ਰੂਲ ਹੀ ਐਸਾ, ਜੇ ਕੋਈ ਕ੍ਰਿਮੀਨਲ ਹੋਵੇ ਤਾਂ ਜੇਲ੍ਹ ਦੇ ਵਿੱਚ ਹੀ ਇੱਦਾਂ ਦੀ ਦੇ ਵਿੱਚ ਸਿੱਟ ਦਿੰਦੇ। ਕਹਿੰਦੇ ਤੁਸੀਂ ਸ਼ੁਕਰ ਕਰੋ ਮਾਲਕ ਦਾ ਵੀ ਤੁਹਾਨੂੰ ਇਹਨਾਂ ਬੱਚਿਆਂ ਨੂੰ ਕਿਤੇ ਲੱਖਾਂ ਲੱਖਾਂ ਰੁਪਈਆ ਫੇਰ ਲਾ ਕੇ ਨਾ ਉੱਧਰਲੀਆਂ ਜੇਲ੍ਹਾਂ ਚੋਂ ਛਡਾਉਣਾ ਪੈ ਗਿਆ, ਵੀ ਉਹਨਾਂ ਦੀ ਇਮਾਨਦਾਰੀ ਸਮਝੋ ਕਿ ਅਗਲਿਆਂ ਨੇ ਤੁਹਾਡੇ ਦੇਸ਼ ਪਹੁੰਚਦੇ ਕਰ ਦਿੱਤੇ। ਨਹੀਂ ਤਾਂ ਉਹ ਜੇ ਚਾਹਣ, ਜੇ ਉਹਨਾਂ ਦੇ ਦੇਸ਼ ਦੇ ਵਿੱਚ ਕ੍ਰਿਮੀਨਲ ਆ, ਉਹ ਕਿਸੇ ਵੀ ਜੇਲ੍ਹ ਦੇ ਵਿੱਚ ਪਾ ਦਿੰਦੇ। ਹੋ ਸਕਦਾ ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਹਾਡਾ ਬੱਚਾ ਬੈਠਾ ਕਿਹੜੀ ਜੇਲ੍ਹ ਦੇ ਵਿੱਚ ਆ, ਲੱਭੀ ਜਾਂਦੇ। ਕਹਿੰਦੇ ਇਸ ਕਰਕੇ ਵੀ ਤੁਸੀਂ ਇਸ ਚੀਜ਼ ਨੂੰ ਗਲਤ ਨਾ ਸਮਝੋ, ਰਾਜਨੀਤੀ ਇਹਦੇ ਵਿੱਚ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਨਿਊਯਾਰਕ ਦੇ ਜਿਹੜੇ ਲੀਡਰ ਨੇ ਪੰਜਾਬੀ ਇੱਥੇ ਦੇ ਰਹਿਣ ਵਾਲੇ, ਪਰ ਨਿਊਯਾਰਕ ਦੇ ਵਿੱਚ ਉਹ ਆਗੂ ਨੇ, ਉਹਨਾਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਵੀ ਐਸਾ ਕੁਝ ਨਹੀਂ ਹੈ ਔਰ ਇਸ ਨੂੰ ਰਾਜਨੀਤਿਕ ਰੂਪ ਨਾ ਦਿਓ। ਹਾਲਾਂਕਿ ਜਿਹੜੇ ਲੋਕ ਆ ਰਹੇ ਨੇ, ਜਿਹੜੇ ਬੱਚੇ ਆ ਰਹੇ ਨੇ, ਇਹ ਸੋਚੋ ਹੁਣ ਤੁਸੀਂ ਵੀ ਇਹਨਾਂ ਨੂੰ ਸਾਂਭਣਾ ਕਿੱਦਾਂ, ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਸਰਕਾਰਾਂ ਉਹਦੀ ਭਰਪਾਈ ਕਿੱਦਾਂ ਕਰ ਸਕਦੀਆਂ ਨੇ, ਇਹਨਾਂ ਨੂੰ ਕਿਤੇ ਨੌਕਰੀ ਲਵਾਈ ਜਾਵੇ, ਇਹਨਾਂ ਦੇ ਜਿਹੜੇ ਕਰਜ਼ੇ ਨੇ ਉਹਨਾਂ ਦੇ ਵਿੱਚ ਕਿਤੇ ਇਹਨਾਂ ਨੂੰ ਸਾਲ-ਸਾਲ ਦੀ ਛੋਟ ਦਿੱਤੀ ਜਾਵੇ ਵੀ ਕੋਈ ਨਹੀਂ, ਤੁਸੀਂ ਸਾਲ ਆਪ ਦਾ ਆਪ ਸੈੱਟ ਕਰੋ, ਉਸ ਤੋਂ ਬਾਅਦ ਕਿਤੇ ਜਾ ਕੇ ਤੁਸੀਂ ਫਿਰ ਇਹ ਪੈਸੇ ਲਾਣੇ ਸ਼ੁਰੂ ਕਰਿਓ ਜਾਂ ਜਿੱਥੋਂ ਤੁਸੀਂ ਵਿਆਜੂ ਲਏ ਨੇ। ਇਹਨਾਂ ਨੂੰ ਇਦਾਂ ਦੀਆਂ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਇਹਨਾਂ ਲੋਕਾਂ ਨੂੰ ਸਾਂਭਿਆ ਜਾ ਸਕੇ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਕੱਲ ਆ ਗਏ ਨੇ। ਉਹਨਾਂ ਉਹਨਾਂ ਦੀਆਂ ਕਹਾਣੀਆਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਦਾਂ ਕਿੱਦਾਂ ਦੀਆਂ ਕਹਾਣੀਆਂ, ਕਿੱਦਾਂ ਕਿੱਦਾਂ ਦੇ ਮਾਹੌਲ ਦੇ ਵਿੱਚੋਂ ਲੋਕ ਨਿਕਲ ਕੇ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਗਏ ਸੀ। ਵਿਦੇਸ਼ਾਂ ਦੇ ਵਿੱਚ ਜਾਓ, ਜਾਣਾ ਚਾਹੀਦਾ ਹੈ। ਅੱਜ ਵੀ ਲੱਖਾਂ ਲੋਕ ਅਮਰੀਕਾ ਦੇ ਵਿੱਚ ਵੀ ਭਾਰਤੀ ਕੰਮ ਕਰ ਰਹੇ ਨੇ, ਪਰ ਸਹੀ ਤਰੀਕੇ ਦੇ ਨਾਲ ਜਾਓ ਤਾਂ ਕਿ ਉੱਧਰਲੀਆਂ ਸਰਕਾਰਾਂ ਤੁਹਾਡੇ ਉੱਤੇ ਉਂਗਲ ਨਾ ਚੱਕ ਸਕਣ। ਕੱਲ ਵੀ ਅਸੀਂ ਗੱਲ ਕੀਤੀ ਸੀ ਆਪਣੇ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਦੇ ਜਿਹੜੇ ਆਫੀਸਰ ਸੀ ਉਹਨਾਂ ਦੇ ਨਾਲ ਕਿ ਸਹੀ ਤਰੀਕੇ ਨਾਲ ਜਾਓ, ਵਰਕ ਪਰਮਿਟ ਤੇ ਜਾਓ, ਜਦ ਤੱਕ ਤੁਹਾਡਾ ਵਰਕ ਪਰਮਿਟ ਹੈ ਤੁਸੀਂ ਕੰਮ ਕਰੋ, ਉਹਨੂੰ ਰੀਨਿਊ ਕਰਾਓ, ਨਹੀਂ ਹੁੰਦਾ ਵਾਪਸ ਆਓ, ਫਿਰ ਦੁਬਾਰਾ ਲਵਾਓ, ਫਿਰ ਜਾਓ। ਜੇ ਤੁਸੀਂ ਸਟੂਡੈਂਟ ਵੀਜ਼ਾ ਤੇ ਜਾ ਰਹੇ ਹੋ, ਸਹੀ ਤਰੀਕੇ ਦੇ ਨਾਲ ਜਾਓ, ਆਈਲੈਟਸ ਕਰੋ ਔਰ ਫਿਰ ਜਾਓ। ਔਰ ਇਸ ਤਰੀਕੇ ਦੇ ਨਾਲ ਜਾਣਾ ਗੈਰ ਕਾਨੂੰਨੀ ਨਹੀਂ ਹੈ, ਪਰ ਜੇ ਵਾਕਈ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾ ਰਹੇ ਹੋ ਤੇ ਫਿਰ ਉਹਦੇ ਤੋਂ ਤੁਹਾਨੂੰ ਬਚਣ ਦੀ ਲੋੜ ਹੈ, ਕਿਉਂਕਿ ਸਰਕਾਰ ਉਧਰਲੀ ਹੁਣ ਸਖਤ ਹੋ ਗਈ ਹੈ ਔਰ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹਦੇ ਨਾਲ ਇਹੀ ਵਿਵਹਾਰ ਜਿਹੜਾ ਉਹ ਆਉਣ ਵਾਲੇ ਟਾਈਮ 'ਚ ਕੀਤਾ ਜਾਏਗਾ। ਔਰ ਹੁਣ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਅਠਾਰਾਂ ਹਜ਼ਾਰ ਭਾਰਤੀਆਂ ਦੀ ਲਿਸਟ ਜਿਹੜੀ ਹੈ ਉਹ ਅਮਰੀਕਾ ਦੇ ਵੱਲੋਂ ਬਣਾਈ ਹੋਈ ਹੈ ਵੀ ਅਗਲਾ ਜਹਾਜ਼ ਕਦੋਂ ਆਉਂਦਾ, ਉਹਦੇ ਵਿੱਚ ਕਿੱਡੀ ਗਿਣਤੀ ਦੇ ਵਿੱਚ ਭਾਰਤੀ ਵਾਪਸ ਆਣਗੇ। ਕੀ ਅਮਰੀਕਾ ਦੇ ਵੱਲੋਂ ਇੱਕ ਜਹਾਜ਼ ਭੇਜਣ ਤੋਂ ਬਾਅਦ ਅਗਲਾ ਜਹਾਜ਼ ਸ਼ਾਇਦ ਨਾ ਆਵੇ, ਕੋਈ ਸੰਧੀ ਹੋ ਜਾਏ, ਐਸੀਆਂ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਬਾਰਾਂ ਫਰਵਰੀ ਨੂੰ ਅਮਰੀਕਾ ਦੇ ਦੌਰੇ ਤੇ ਜਾ ਰਹੇ ਨੇ ਔਰ ਉੱਥੇ ਜਾ ਕੇ ਰਾਸ਼ਟਰਪਤੀ ਦੇ ਨਾਲ ਗੱਲਬਾਤ ਹੋਏਗੀ। ਹੋ ਸਕਦਾ ਕੋਈ ਰਾਹ ਖੁੱਲ ਜਾਏ, ਨਹੀਂ ਤਾਂ ਜਿਹੜੇ ਅਠਾਰਾਂ ਹਜ਼ਾਰ ਭਾਰਤੀਆਂ ਦੀ ਲਿਸਟ ਬਣੀ ਹੋਈ ਹੈ ਪੰਦਰਾਂ ਲੱਖ ਦੇ ਕਰੀਬ ਪੂਰੇ ਦੁਨੀਆ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਜਿਹੜੀ ਲਿਸਟ ਬਣੀ ਹੋਈ ਆ, ਫਿਰ ਨਹੀਂ ਤਾਂ ਫਿਰ ਉਹ ਇਨ ਬਿਨ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਜਹਾਜ਼ ਇੱਦਾਂ ਹੀ ਭਰ ਭਰ ਕੇ ਆਉਂਦੇ ਰਹਿਣਗੇ। ਸੋ ਇਹ ਦੇਖਣਾ ਹੋਏਗਾ ਕਿ ਹੁਣ ਅਮਰੀਕਾ ਦੇ ਵੱਲੋਂ ਕਿੱਦਾਂ ਦਾ ਰੁਖ ਇਖਤਿਆਰ ਕੀਤਾ ਜਾਂਦਾ ਹੈ। ਬੀਤੇ ਕੱਲ੍ਹ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਗਿਆ। ਇਸ਼ਨਾਨ ਕਰਨ ਦੇ ਲਈ ਉਹਨਾਂ ਦੇ ਪ੍ਰੋਟੋਕੋਲ ਨੂੰ ਲੈ ਕੇ ਜਿਹੜਾ ਉੱਥੇ ਸੀਗਾ, ਉਸ ਨੂੰ ਲੈ ਕੇ ਹੁਣ ਬੜੀ ਸ਼ਲਾਘਾ ਜਿਹੜੀ ਆ ਪ੍ਰਧਾਨ ਮੰਤਰੀ ਮੋਦੀ ਦੀ ਕੀਤੀ ਜਾ ਰਹੀ ਹੈ। ਹਾਲਾਂਕਿ ਉਸ ਸੰਗਮ ਘਾਟ ਦੇ ਉੱਪਰ ਜਿੱਥੇ ਜਾ ਕੇ ਇਸ਼ਨਾਨ ਕਰੀਦਾ ਹੈ, ਉਸ ਮੌਕੇ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਸਿੱਧੇ ਰਸਤੇ ਤੋਂ ਨਹੀਂ ਗਏ, ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਹੀਂ ਹੋਈ। ਪ੍ਰਧਾਨ ਮੰਤਰੀ ਮੋਦੀ ਪਿਛਲੇ ਰਸਤੇ ਤੋਂ ਆਏ, ਬੋਟ ਦੇ ਵਿੱਚ ਬੈਠ ਕੇ ਇਸ਼ਨਾਨ ਕੀਤਾ, ਉਧਰੋਂ ਹੀ ਵਾਪਸ ਚਲੇ ਗਏ। ਮਤਲਬ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜਦੋਂ ਤੋਂ ਇਹ ਸਾਰਾ ਪ੍ਰੋਗਰਾਮ ਸ਼ੁਰੂ ਹੋਇਆ, ਕੁੰਭ ਸ਼ੁਰੂ ਹੋਇਆ, ਉਸ ਦੇ ਚੌਵੀ ਦਿਨਾਂ ਦੇ ਬਾਅਦ ਜਾ ਕੇ ਪ੍ਰਧਾਨ ਮੰਤਰੀ ਮੋਦੀ ਨੇ ਇਸ਼ਨਾਨ ਕੀਤਾ ਔਰ ਉਹਨਾਂ ਨੇ ਪੂਰੀ ਦੁਨੀਆ ਦੀ ਮੰਗਲ ਕਾਮਨਾ ਦੀ ਗੱਲ ਕੀਤੀ, ਉੱਥੇ ਗੰਗਾ ਆਰਤੀ ਕੀਤੀ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਚੌਵੀ ਦਿਨਾਂ ਦੇ ਬਾਅਦ ਜਾ ਕੇ ਇਹ ਸੰਗਮ ਦੇ ਵਿੱਚ ਡੁਬਕੀ ਲਾਈ ਗਈ ਆ। ਇਨਕਮ ਟੈਕਸ ਦੇਣ ਵਾਲਿਆਂ ਨੂੰ ਨਹੀਂ ਮਿਲੇਗਾ ਮੁਫਤ ਰਾਸ਼ਨ। ਸਰਕਾਰ ਦੇ ਵੱਲੋਂ ਇਹ ਸਕੀਮ ਚਲਾਈ ਜਾਂਦੀ ਹੈ ਕੇਂਦਰ ਸਰਕਾਰ ਦੇ ਵੱਲੋਂ ਕਿ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਜਿਹੜੀ ਹੈ, ਉਸ ਦੇ ਤਹਿਤ ਜਿਹੜੇ ਲੋਕ, ਇਹ ਹਾਲਾਂਕਿ ਬਹੁਤ ਦੇਰ ਤੋਂ ਗੱਲ ਚੱਲ ਰਹੀ ਸੀ ਕਿ ਜਿਹੜੇ ਲੋਕ ਟੈਕਸ ਦਿੰਦੇ ਨੇ, ਉਹ ਇਹਦਾ ਮਤਲਬ ਜਿਹੜਾ ਬੰਦਾ ਟੈਕਸ ਦਿੰਦਾ ਉਹਦੀ ਕਮਾਈ ਚੰਗੀ ਆ, ਉਹਨਾਂ ਨੂੰ ਇਹ ਰਾਸ਼ਨ ਜਿਹੜਾ ਹੈ ਉਹ ਨਹੀਂ ਮਿਲਣਾ ਚਾਹੀਦਾ। ਔਰ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੇ ਵਿੱਚ ਅੰਨ ਯੋਜਨਾ ਜਿਹੜੀ ਆ, ਉਹਦੇ ਵਿੱਚ ਉਹਨਾਂ ਲੋਕਾਂ ਨੂੰ ਅੰਨ ਮਿਲਣਾ ਚਾਹੀਦਾ ਜਿਹੜੇ ਲੋਕ ਵਾਕਈ ਘਰਾਂ ਦੇ ਵਿੱਚੋਂ ਐਸੇ ਮਾਹੌਲ ਨੇ ਉਹਨਾਂ ਦੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਕਮਾਈ ਉਨੀ ਨਹੀਂ ਹੈ ਪਰ ਘਰ ਦੇ ਖਰਚੇ ਵੱਧ ਨੇ। ਉਹਨਾਂ ਲੋਕਾਂ ਨੂੰ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੂੰ ਵਾਕਈ ਅੰਨ ਚਾਹੀਦਾ, ਉਹਨਾਂ ਲੋਕਾਂ ਨੂੰ ਅੰਨ ਦਿੱਤਾ ਜਾਵੇ। ਸੋ ਦੱਸ ਦਈਏ ਕਿ ਇਨਕਮ ਟੈਕਸ ਦੇਣ ਵਾਲਿਆਂ ਦੀ ਨੂੰ ਹੁਣ ਇਹ ਰਾਸ਼ਨ ਨਹੀਂ ਮਿਲੇਗਾ। ਆਉਣ ਵਾਲੇ ਟਾਈਮ ਦੇ ਉੱਤੇ ਸਰਕਾਰ ਦੇ ਵੱਲੋਂ ਐਸੀਆਂ ਸਹੂਲਤਾਂ ਜਿਹੜੀਆਂ, ਐਸੇ ਪ੍ਰਾਵਧਾਨ ਤਿਆਰ ਕੀਤੇ ਜਾ ਰਹੇ ਨੇ ਜਿਹੜੇ ਵਿੱਚੋਂ ਇਹਨਾਂ ਲੋਕਾਂ ਨੂੰ ਬਾਹਰ ਕੱਢ ਦਿੱਤਾ ਜਾਏਗਾ, ਕਿਉਂਕਿ ਕੋਵਿਡ ਉੱਨੀ ਦੇ ਦਰਮਿਆਨ ਇਹ ਸਰਕਾਰ ਦੇ ਵੱਲੋਂ ਸਕੀਮ ਚਲਾਈ ਗਈ ਸੀ, ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਡੱਕੇ ਗਏ ਸੀ, ਉਹਨਾਂ ਦੇ ਕੰਮ ਖਰਾਬ ਹੋ ਗਏ ਸੀ, ਉਸ ਤੋਂ ਬਾਅਦ ਇਹ ਯੋਜਨਾ ਚਲਾਈ ਸੀ। ਪਰ ਫਿਰ ਉਸ ਤੋਂ ਬਾਅਦ ਇਹ ਯੋਜਨਾ ਨੂੰ ਫਿਰ ਕੰਟੀਨਿਊ ਕੀਤਾ ਗਿਆ ਜਦੋਂ ਮੋਦੀ ਸਰਕਾਰ ਦੁਬਾਰਾ ਆਈ। ਪਰ ਹੁਣ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਨਕਮ ਟੈਕਸ ਦੇਣ ਵਾਲੇ ਬੰਦਿਆਂ ਨੂੰ ਇਹ ਜਿਹੜਾ ਫ੍ਰੀ ਰਾਸ਼ਨ ਹੈ ਉਹ ਨਹੀਂ ਮਿਲੇਗਾ ਔਰ ਉਹਨਾਂ ਦੀ ਹੁਣ ਛਾਂਟੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਹੋਣੀ ਸ਼ੁਰੂ ਹੋ ਜਾਏਗੀ। ਵਿਭਾਗਾਂ ਨੂੰ ਜਿਹੜੇ ਆਰਡਰ ਹੈ ਉਹ ਜਾਰੀ ਹੋ ਗਏ। ਸੋ ਇਹ ਸੀ ਉਹ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।